ਭੂ-ਵਿਗਿਆਨੀ ਦੂਰ ਜੰਗਲ ਵਿੱਚ ਸੈਂਪਲ ਇਕੱਠੇ ਕਰਨ ਗਏ ਹੋਏ ਸਨ। ਸਾਰਾ ਦਿਨ ਦੋਵੇਂ ਨੇ ਮਿਲ ਕੇ ਛੇ ਵੱਡੇ ਪੱਥਰ ਇਕੱਠੇ ਕਰ ਲਏ। ਸ਼ਾਮ ਨੂੰ ਉਹਨਾਂ ਨੂੰ ਜੰਗਲ ਤੋਂ ਬਾਹਰ ਲੈ ਜਾਣ ਲਈ ਹੈਲੀਕਾਪਟਰ ਆ ਗਿਆ। ਭੂ-ਵਿਗਿਆਨੀ ਆਪਣੇ ਪੱਥਰ ਹੈਲੀਕਾਪਟਰ ਤੇ ਚੜ੍ਹਾਉਣ ਲੱਗੇ। ਜਦੋਂ ਹੈਲੀਕਾਪਟਰ ਦੇ ਪਾਇਲਟ ਨੇ ਵੇਖਿਆ ਕਿ ਛੇ ਵੱਡੇ ਪੱਥਰ ਹਨ, ਉਹ ਕਹਿੰਦਾ ਹੈ, "ਇੰਨੇ ਸਾਰੇ ਪੱਥਰ! ਇਹਨਾਂ ਦਾ ਵਜ਼ਨ ਹੈਲੀਕਾਪਟਰ ਨਹੀਂ ਝੱਲ ਸਕਦਾ। ਤੁਸੀਂ ਸਿਰਫ਼ ਚਾਰ ਪੱਥਰ ਲੈ ਜਾ ਸਕਦੇ ਹੋ, ਦੋ ਇੱਥੇ ਹੀ ਛੱਡੋ।" ਭੂ-ਵਿਗਿਆਨੀ ਕਹਿਣ ਲੱਗੇ, "ਭਾ, ਇੰਨੀ ਮਿਹਨਤ ਨਾਲ ਲੱਭੇ ਹਨ। ਪਿਛਲੇ ਸਾਲ ਵੀ ਅਸੀਂ ਇੰਨੇ ਹੀ ਵਜ਼ਨ ਦੇ ਪੱਥਰ ਚੜ੍ਹਾਏ ਸਨ ਤੇ ਹੈਲੀਕਾਪਟਰ ਉੜ ਗਿਆ ਸੀ।" ਦੋਵੇਂ ਤੇ ਪਾਇਲਟ ਵਿੱਚ ਬਹਿਸ ਚੱਲਦੀ ਰਹੀ। ਪਾਇਲਟ ਨੇ ਸੋਚਿਆ, ਚਲੋ ਪਿਛਲੇ ਸਾਲ ਵੀ ਲੈ ਗਏ ਸਨ ਤਾਂ ਸ਼ਾਇਦ ਠੀਕ ਹੀ ਹੋਵੇ, ਅਤੇ ਉਹ ਛੇ ਦੇ ਛੇ ਪੱਥਰ ਲੈ ਜਾਣ ਲਈ ਰਾਜ਼ੀ ਹੋ ਗਿਆ। ਪਰ ਜਦੋਂ ਹੈਲੀਕਾਪਟਰ ਉੜਿਆ, ਥੋੜ੍ਹੀ ਦੇਰ ਬਾਅਦ ਹੌਲੀ-ਹੌਲੀ ਹੇਠਾਂ ਆਉਣ ਲੱਗਿਆ। ਵਜ਼ਨ ਜ਼ਿਆਦਾ ਹੋਣ ਕਾਰਨ ਹੈਲੀਕਾਪਟਰ ਜੰਗਲ ਵਿੱਚ ਹੀ ਕਰੈਸ਼ ਕਰ ਗਿਆ। ਕੁਝ ਸਮੇਂ ਬਾਅਦ ਪਾਇਲਟ ਅਤੇ ਦੋਵੇਂ ਭੂ-ਵਿਗਿਆਨੀ ਇੱਕ ਦਰੱਖਤ ਤੇ ਲਟਕੇ ਹੋਏ ਸਨ। ਪਹਿਲਾ ਭੂ-ਵਿਗਿਆਨੀ ਕਹਿੰਦਾ, "ਕਿਉਂ ਭਾਈ, ਧਰਤੀ ਦੀ ਬਣਾਵਟ ਅਤੇ ਵਾਤਾਵਰਣ ਦੇਖ ਕੇ ਤੁਹਾਨੂੰ ਕੀ ਲੱਗਦਾ ਹੈ, ਅਸੀਂ ਕਿੱਥੇ ਕਰੈਸ਼ ਹੋਏ ਹਾਂ?" ਦੂਜਾ ਭੂ-ਵਿਗਿਆਨੀ, "ਹੁਣ ਯਕੀਨ ਨਾਲ ਤਾਂ ਦੱਸਣਾ ਤਾਂ ਔਖਾ ਹੈ, ਪਰ ਹਾਂ, ਇਹ ਲਗਭਗ ਉਹੀ ਥਾਂ ਹੈ ਜਿੱਥੇ ਸਾਡਾ ਹੈਲੀਕਾਪਟਰ ਪਿਛਲੇ ਸਾਲ ਕਰੈਸ਼ ਹੋਇਆ ਸੀ।" ਇਹ ਸੁਣਦੇ ਹੀ ਪਾਇਲਟ ਨੇ ਦਰੱਖਤ ਤੋਂ ਛਾਲ ਮਾਰ ਲਈ।